ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਈ ਵੀਡੀਓ ਬਣਾ ਰਹੇ ਹਾਂ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ? ਵਧੀਆ।
ਠੀਕ ਹੈ, ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਬੂਟਾ ਸਿੰਘ ਜੀ, ਪਿੰਡ ਗੁੰਮਟੀ ਕਲਾਂ, ਜ਼ਿਲ੍ਹਾ ਬਠਿੰਡਾ, ਜ਼ੀਰਕਪੁਰ।
ਹੂੰ ਤੇ ਠੀਕ ਹੈ, ਨੇੜੇ ਪਿੰਡ ਬਾਈ ਗੁੰਮਟੀ ਦੇ।
ਹਾਂ, ਗੁੰਮਟੀ ਭਾਈ ਰੂਪਾ ਰਹਿ ਗਿਆ ਜੀ, ਭਗਤਾ ਦਿਆਲਪੁਰਾ।
ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ।
ਅਠਾਨਵੇਂ ਸੱਤ ਸੌ ਪਝੱਤਰ ਇਕਾਹਠ ਇੱਕ ਸੌ ਪੈਂਹਠ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਨੇ ਕਿਹੜਾ ਸੂਆ ਹੁੰਦੀ ਆ?
ਤੀਜਾ ਸੂਆ ਸੂੰਦੀ ਹੈ,
ਤੀਜਾ ਸੂਆ। ਕਿੰਨੇ ਦਿਨ ਲੈਂਦੀ ਆ ਬਾਈ?
ਪੰਦਰਾਂ ਕੁ ਦਿਨ ਦੇ ਕੱਚੀ ਹੈ, ਚੌਦਾਂ ਪੰਦਰਾਂ।
ਠੀਕ ਆ ਬਾਈ। ਕੀ ਰਿਕਾਰਡ ਆ ਦੁੱਧ ਦਾ ਬਾਈ ਇਹਦਾ?
ਦੁੱਧ ਚੌਵੀ ਲੀਟਰ ਸੀ, ਤੋਕੜਾ ਲੈ ਕੇ ਆਏ ਸੀ ਆਪਾਂ, ਫਾਰਮ ਫਾਰਮ ਚੋਂ ਲਈ ਸੀ।
ਠੀਕ ਆ, ਠੀਕ ਆ। ਤੋਕੜ ਥੱਲੇ ਚੌਵੀ ਸੀ ਉਦੋਂ।
ਚੌਵੀ ਸੀਗਾ। ਹਾਂ,
ਠੀਕ ਆ। ਕੱਦ ਵਿੱਡ ਫੁੱਲ ਚੰਗਾ, ਰੰਗ ਰੂਪ ਚੰਗਾ, ਫੇਸ ਬਿਊਟੀ ਕਮਾਲ ਦੀ ਆ। ਨੇੜ ਤੋਂ ਚੈੱਕ ਕਰ ਲਓ ਬਾਈ, ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ। ਚੌਵੀ ਲੀਟਰ ਬਾਈ ਦੱਸਦਾ ਵੀ ਤੋਕੜ ਥੱਲੇ ਦੁੱਧ ਸੀਗਾ। ਨਾੜਾਂ ਨੂੜਾਂ ਫੁੱਲ ਚੰਗੀਆਂ, ਥਣ ਥੁਣ ਚੰਗਾ ਲੱਗਿਆ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਚਵਾਈ ਚੂਈ ਕਿਵੇਂ ਸੀ?
ਚਵਾਈ ਪੂਰੀ ਵਧੀਆ, ਦੋਨੇ ਬਹਿ ਕੇ ਚੋਈ
ਠੀਕ ਆ ਬਾਈ। ਆਰਡਰ ਚੰਗਾ, ਕੱਚੀ ਜ਼ਰੂਰ ਆ ਬਾਈ, ਦਿਨ ਲੈਂਦੀ ਆ। ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਬਾਕੀ ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਗਾ, ਚੰਗੀ ਆ ਬਾਈ ਦੇ ਘਰ ਦੀ ਵਹਿੜ ਆ ਗਈ। ਤੇ ਕੱਚੀ ਦੱਸਿਆ ਬਾਈ ਨੇ ਹਜੇ ਪੰਦਰਾਂ ਦਿਨਾਂ ਦੀ ਬਈ। ਆਰਡਰ ਬਹੁਤ ਸੋਹਣਾ ਤਿਆਰ ਕਰੂਗੀ, ਤਿਆਰ ਬਹੁਤ ਹੁੰਦੀ ਉਹ ਥੱਲੋਂ।
ਪੂਰੀ ਵਧੀਆ ਫੁੱਲ ਹੁੰਦੀ ਹੈ।
ਠੀਕ ਆ।
ਹਾਂ, ਸੱਤਰ ਹਜ਼ਾਰ ਰੁਪਈਆ ਜੀ, ਮਾਨਦਾਨ ਕਰ ਦਿਆਂਗੇ।
ਤੇ ਕੀ ਮੁੱਲ ਆ ਬਾਈ ਇਹਦਾ? ਮਾਨਤਾਨ ਹੋ ਜੂ ਬਾਈ? ਠੀਕ ਆ, ਸੱਤਰ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕੱਚੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣਦੀ ਬੁਣਦੀ ਬਹੁਤ ਆ ਬਾਈ ਕਹਿੰਦਾ, ਤਿਆਰ ਤੁਰ ਬਹੁਤ ਚੰਗੀ ਹੁੰਦੀ। ਆਰਡਰ ਦੇਖੋ, ਢਿੱਲਾਂ ਢੁੱਲਾਂ ਹਜੇ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਣਾਗਾ। ਮੁੱਲ ਇਹਦਾ ਸੱਤਰ ਹਜ਼ਾਰ ਰੁਪਇਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਕਿਸੇ ਵੀਰ ਨੂੰ ਬਾਈ ਬੜ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।